ਸਾਡੀ ਅੱਜ ਦੀ ਚਰਚਾ ਧੁਰਾ ਅਫ਼ਜ਼ਲ ਅਹਿਸਨ ਰੰਧਾਵਾ ਦੁਆਰਾ ਲਿਖਿਆ ਗਿਆ ਨਾਵਲ ਦੁਆਬਾ ਰਹੇਗਾ। ਇਹ ਨਾਵਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੁਆਰਾ ਬੀ ਏ ਭਾਗ ਪਹਿਲਾ ਦੇ ਚੋਣਵੀਂ ਪੰਜਾਬੀ ਦੇ ਵਿਦਿਆਰਥੀਆਂ ਨੂੰ ਸਿਲੇਬਸ ਵਿੱਚ ਵੀ ਲਗਾਇਆ ਗਿਆ ਹੈ। ਉਮੀਦ ਕਰਦਾ ਹਾਂ ਕਿ ਇਸ ਸੈਸ਼ਨ ਰਾਹੀਂ ਵਿਦਿਆਰਥੀਆਂ ਨੂੰ ਦੁਆਬਾ ਨਾਵਲ ਦੇ ਵਿਸ਼ੇ ਪੱਖ ਸੰਬੰਧੀ ਜਾਣਕਾਰੀ ਪ੍ਰਾਪਤ ਹੋਵੇਗੀ। ਦੁਆਬਾ ਨਾਵਲ ਦੀ ਗੱਲ ਕਰੀਏ ਤਾਂ ਦੁਆਬਾ ਪਾਕਿਸਤਾਨੀ ਪੰਜਾਬੀ ਸਾਹਿਤਕਾਰ ਅਫ਼ਜ਼ਲ ਅਹਿਸਨ ਰੰਧਾਵਾ ਦਾ ਲਿਖਿਆ ਇੱਕ ਚਰਚਿਤ ਨਾਵਲ ਹੈ। ਪਾਕਿਸਤਾਨੀ ਪੰਜਾਬੀ ਸਾਹਿਤ ਵਿੱਚ ਰੰਧਾਵਾ ਇੱਕ ਉੱਘੇ ਸ਼ਾਇਰ, ਮਕਬੂਲ ਕਹਾਣੀਕਾਰ ਅਤੇ ਵਿਸ਼ੇਸ਼ ਤੌਰ ਤੇ ਇੱਕ ਨਾਮਵਰ ਨਾਵਲਕਾਰ ਵਜੋਂ ਜਾਣਿਆ ਜਾਂਦਾ ਹੈ। ਹਰੇਕ ਸਾਹਿਤਕ ਰਚਨਾ ਲੇਖਕ ਦੇ ਆਪਣੇ ਆਲੇ ਦੁਆਲੇ ਦੇ ਸਮਾਜਿਕ ਅਨੁਭਵ ਅਤੇ ਮਨੁੱਖੀ ਰਿਸ਼ਤਿਆਂ ਦੇ ਆਪਸੀ ਤਾਣੇ ਬਾਣੇ ਦੇ ਸੰਵਾਦ ਵਿੱਚੋਂ ਉਸਰਦੀ ਹੈ। ਇਸ ਤਰ੍ਹਾਂ ਹਰ ਸਾਹਿਤਕ ਰਚਨਾ ਦੇ ਅਨੇਕ ਪਾਸਾਰ ਪਾਠਕ ਦੇ ਸਾਹਮਣੇ ਪੇਸ਼ ਹੁੰਦੇ ਹਨ, ਜਿਨ੍ਹਾਂ ਪ੍ਰਤੀ ਸੁਚੇਤ ਹੋ ਕੇ ਹੀ ਪਾਠਕ ਕਿਸੇ ਸਾਹਿਤਕ ਕਿਰਤ ਦੇ ਵਿਸ਼ੇ ਤੇ ਰਚਨਾਤਮਕ ਸੁਹਜ ਨੂੰ ਜਾਣ ਸਕਦਾ ਹੈ। ਅਫ਼ਜ਼ਲ ਅਹਿਸਨ ਰੰਧਾਵਾ ਦੇ ਨਾਵਲ ਪਿਛਾਂਹ ਰਹਿ ਗਏ ਸਾਂਝੇ ਪੰਜਾਬ ਦੇ ਪੇਂਡੂ ਸੱਭਿਆਚਾਰ ਦੀ ਨੁਮਾਇੰਦਗੀ ਕਰਦੇ ਹਨ। ਉਸਨੇ ਆਪਣੇ ਨਾਵਲਾਂ ਵਿੱਚ ਪੰਜਾਬੀ ਜੀਵਨ ਜਾਚ ਤੇ ਪੇਂਡੂ ਸੱਭਿਆਚਾਰਕ ਵਿਰਸੇ ਨੂੰ ਪਾਤਰਾਂ ਦੀਆਂ ਦੁਸ਼ਮਣੀਆਂ, ਦੋਸਤੀਆਂ, ਪਿਆਰ ਤੇ ਮਾਨਸਿਕ ਜਜ਼ਬਿਆਂ ਰਾਹੀਂ ਵਾਸਤਵਿਕਤਾ ਨਾਲ ਪੇਸ਼ ਕੀਤਾ ਹੈ। ਦੁਆਬਾ ਨਾਵਲ ਦੇ ਵਿਸ਼ੇ ਸੰਬੰਧੀ ਗੱਲ ਕਰਦੇ ਹਾਂ, ਗੁਲਜ਼ਾਰ ਸਿੰਘ ਸੰਧੂ ਇਸ ਨਾਵਲ ਦੀ ਭੂਮਿਕਾ ਵਿੱਚ ਲਿਖਦੇ ਹਨ, ਅਫ਼ਜ਼ਲ ਅਹਿਸਨ ਰੰਧਾਵਾ ਦਿਹਾਤੀ ਕਦਰਾਂ ਕੀਮਤਾਂ ਨੂੰ ਸਮਾਜਿਕ ਤਾਣੇ ਬਾਣੇ, ਮਾਣ ਮਰਿਆਦਾ ਤੇ ਅਦਾਲਤੀ ਫੇਰਿਆਂ ਦੀ ਖੇਹ ਖਰਾਬੀ ਵਿੱਚ ਗੁੰਦਣਾ ਜਾਣਦਾ ਹੈ, ਥੋੜ੍ਹੀ ਥੋੜ੍ਹੀ ਧਾਰਮਿਕਤਾ ਤੇ ਰਾਜਨੀਤੀ ਸਮੇਤ। ਰੰਧਾਵੇ ਦੇ ਪ੍ਰਾਪਤ ਨਾਵਲ ਦੁਆਬਾ ਦਾ ਵਿਸ਼ਾ ਵੀ ਪੇਂਡੂ ਸਾਂਸਕ੍ਰਿਤਿਕ ਰਹਿਤਲ ਅਧੀਨ ਵਿਚਰਦੇ ਪਾਤਰਾਂ ਦੇ ਨਿਭਦੇ ਟੁੱਟਦੇ ਰਿਸ਼ਤਿਆਂ ਦੀ ਪੇਸ਼ਕਾਰੀ ਨਾਲ ਸੰਬੰਧਿਤ ਹੈ। ਪੇਂਡੂ ਭਾਈਚਾਰੇ ਅਧੀਨ ਵਸਦੇ ਲੋਕ ਅਨੇਕ ਜ਼ਫਰ ਜਾਲ ਕੇ ਤੇ ਮੁਸੀਬਤਾਂ ਝੱਲ ਕੇ ਇਹਨਾਂ ਰਿਸ਼ਤਿਆਂ ਨੂੰ ਪੂਰਦੇ, ਆਪਣਾ ਆਪਾ ਕੁਰਬਾਨ ਕਰਨ ਤੋਂ ਵੀ ਮੂੰਹ ਨਹੀਂ ਮੋੜਦੇ। ਪੰਜਾਬੀ ਸਮਾਜ ਵਿੱਚ ਰਿਸ਼ਤਿਆਂ ਪ੍ਰਤੀ ਅਜਿਹੀ ਵਫਾ ਤੇ ਦੂਜਿਆਂ ਦਾ ਭਾਰ ਵੰਡਾਉਣ ਦੀ ਅਮੀਰ ਮਰਿਆਦਾ ਦੀ ਨਿਸ਼ਾਨਦੇਹੀ ਇਸ ਨਾਵਲ ਵਿੱਚ ਭਲੀ ਭਾਂਤ ਹੋਈ ਮਿਲਦੀ ਹੈ। ਬੇਸ਼ੱਕ ਓਪਰੀ ਨਜ਼ਰ ਤੋਂ ਵੇਖਿਆਂ ਦੁਆਬਾ ਨਾਵਲ ਦਾ ਬਿਰਤਾਂਤ ਕਿਸੇ ਕਹਾਣੀ ਵਾਂਗ ਬੜਾ ਸਰਲ ਜਾਪਦਾ ਹੈ, ਪਰ ਇਸ ਦੇ ਨਾਇਕ ਲੱਖੀ ਦਾ ਰਿਸ਼ਤਿਆਂ ਪ੍ਰਤੀ ਸਮਰਪਣ, ਫੌਜਾ ਸਿੰਘ ਦੀ ਦੋਸਤੀ, ਦੀਪੋ, ਵੀਰ ਕੌਰ ਤੇ ਸ਼ਾਨੋ ਦਾ ਲੱਖੀ ਲਈ ਮੋਹ ਪਿਆਰ ਆਦਿ ਸਾਰੇ ਤੱਤ ਸਾਨੂੰ ਪੇਂਡੂ ਪੰਜਾਬੀ ਰਹਿਤਲ ਵਿੱਚ ਵਿਚਰਦੇ ਮਨੁੱਖ ਦੀ ਰਿਸ਼ਤਿਆਂ ਪ੍ਰਤੀ ਸੰਵੇਦਨਸ਼ੀਲਤਾ ਤੋਂ ਜਾਣੂ ਕਰਵਾਉਂਦੇ ਹਨ। ਇਹਨਾਂ ਪਾਤਰਾਂ ਦੇ ਆਪਸੀ ਸੰਬੰਧਾਂ ਦੇ ਤਾਣੇ-ਬਾਣੇ ਰਾਹੀਂ ਨਾਵਲਕਾਰ ਪੰਜਾਬੀ ਸਮਾਜਿਕ ਵਿਰਸੇ ਵਿੱਚ ਵਿਦਮਾਨ ਆਪਸੀ ਵਰਤੋਂ ਵਿਹਾਰ ਤੇ ਸਹਿਚਾਰ ਦੀ ਗੌਰਵਤਾ ਤੇ ਮਹੱਤਤਾ ਨੂੰ ਸਥਾਪਿਤ ਕਰਨ ਦਾ ਯਤਨ ਕਰਦਾ ਹੈ। ਅਫ਼ਜ਼ਲ ਅਹਿਸਨ ਰੰਧਾਵਾ ਦੀ ਮਾਨਵੀ ਰਿਸ਼ਤਿਆਂ ਬਾਰੇ ਨਿਵੇਕਲੀ ਪਹੁੰਚ ਸੰਬੰਧੀ ਗੱਲ ਕਰਦਿਆਂ ਡਾਕਟਰ ਐਮ ਐਸ ਅੰਮ੍ਰਿਤ ਲਿਖਦੇ ਹਨ, ਉਹਨਾਂ ਦਾ ਕਥਨ ਹੈ, ਨਾਵਲ ਦੁਆਬਾ ਵਿੱਚ ਰੰਧਾਵੇ ਦੀ ਗਲਪ ਕਲਾ ਪ੍ਰੌੜ੍ਹ ਅਵਸਥਾ ਵਿੱਚ ਪ੍ਰਵੇਸ਼ ਕਰਦੀ ਹੈ ਤੇ ਉਸ ਦੀ ਮਾਨਵੀ ਸੋਝੀ ਵੀ ਵਧੇਰੇ ਪਰਿਪੱਕ ਹੋਈ ਹੈ। ਬੇਸ਼ੱਕ ਓਪਰੀ ਨਜ਼ਰ ਤੋਂ ਵੇਖਿਆਂ ਦੁਆਬਾ ਦਾ ਬਿਰਤਾਂਤ ਕਿਸੇ ਦਾਸਤਾਨ ਵਾਂਗ ਬੜਾ ਹੀ ਸਰਲ ਜਾਪਦਾ ਹੈ, ਪਰ ਇਸ ਦੇ ਨਾਇਕ ਲੱਖੀ ਦਾ ਬਦਲਾ ਲੈਣ ਉਪਰੰਤ ਵੀ ਆਤਮ ਸੰਤਾਪ 'ਚ ਗ੍ਰਸਤ ਹੋਣਾ ਉਸ ਨੂੰ ਪਰੰਪਰਾਗਤ ਰੀਤ ਨਾਲੋਂ ਵਿਛੁੰਨ ਕੇ ਵਿਅਕਤੀਗਤ ਤੌਰ ਤੇ ਸਥਾਪਿਤ ਹੋਣ ਵੱਲ ਮੁੱਢਲਾ ਕਦਮ ਹੈ। ਪਰ ਅੰਤ ਵਿੱਚ ਹੁਕਮ ਸਿੰਘ ਦੇ ਸਿਆਸਤ ਵਾਲੇ ਰਾਹੀਂ ਤੁਰਨ ਨਾਲ ਉਸ ਦਾ ਭਾਈਚਾਰਕ ਮੋਹ ਵਧੇਰੇ ਪਰਿਪੱਕ ਹੋ ਜਾਂਦਾ ਹੈ, ਜਿਸ ਨੂੰ ਪੰਜਾਬੀ ਦੇ ਪ੍ਰਸਿੱਧ ਆਲੋਚਕ ਡਾਕਟਰ ਅਤਰ ਸਿੰਘ ਨੇ ਬਾਹਰਲੇ ਨਵੇਂ ਸੰਸਾਰ ਨਾਲ ਇੱਕ ਸੁਰ ਹੋਣ ਦੀ ਚੇਤਨਾ ਦਾ ਨਾਮ ਦਿੱਤਾ ਹੈ। ਇਸ ਨਾਵਲ ਦਾ ਇੱਕ ਹੋਰ ਪੱਖ ਜ਼ਿਮੀਂਦਾਰੀ ਸ਼੍ਰੇਣੀ ਦੇ ਆਪਸੀ ਅੰਤਰਵਿਰੋਧਾਂ ਤੇ ਸਾਂਝਾਂ ਵਿੱਚੋਂ ਉੱਭਰਦਾ ਹੈ। ਨਾਵਲ ਵਿੱਚ ਪ੍ਰਭੁਤਵ ਜਾਂ ਸ਼੍ਰੇਸ਼ਠਤਾ ਤੇ ਭਾਵੁਕਤਾ ਨਾਲੋਂ ਨਾਲ ਚੱਲਦੇ ਹਨ। ਦੂਜੇ ਸ਼ਬਦਾਂ ਵਿੱਚ ਨਾਵਲਕਾਰ ਨੇ ਨਾਵਲ ਵਿੱਚ ਪੇਂਡੂ ਸਮਾਜਿਕ ਸਾਂਸਕ੍ਰਿਤਕ ਮਾਹੌਲ ਅਧੀਨ ਦੋਸਤੀ ਤੇ ਦੁਸ਼ਮਣੀ ਦੀਆਂ ਕਦਰਾਂ ਕੀਮਤਾਂ ਨੂੰ ਇੱਕੋ ਵੇਲੇ ਪੇਸ਼ ਕੀਤਾ ਹੈ। ਨਾਵਲ ਵਿੱਚ ਰਿਸ਼ਤਿਆਂ ਤੇ ਦੋਸਤੀਆਂ ਦੇ ਆਦਰਸ਼ਕ ਮੋਹ ਦੀ ਭਾਵੁਕਤਾ ਦਾ ਵਾਹਨ ਲੱਖੀ ਤੇ ਦੀਪੋ, ਲੱਖੀ ਤੇ ਸ਼ੇਰ ਸਿੰਘ ਨੰਗਲੀ, ਝੰਡਾ ਤੇ ਮੱਖਣ, ਫੌਜਾ ਸਿੰਘ ਤੇ ਜਿੰਦਾ ਦਾ ਪਰਿਵਾਰ ਆਦਿ ਬਣਦੇ ਹਨ। ਦੂਸਰੇ ਪਾਸੇ ਤਣਾਅ ਦੀ ਸਿੱਧੀ ਨਾਵਲਕਾਰ ਸੁਦਾਗਰ ਸਿੰਘ ਤੇ ਵਰਿਆਮ ਸਿੰਘ ਦੇ ਪਰਿਵਾਰ ਦੇ ਆਪਸੀ ਵਿਰੋਧ ਰਾਹੀਂ ਕਰਦਾ ਹੈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਨਾਵਲ ਵਿੱਚ ਪੇਂਡੂ ਭਾਈਚਾਰਕ ਦੋਸਤੀਆਂ ਤੇ ਦੁਸ਼ਮਣੀਆਂ ਦੇ ਵਿਰੋਧ ਨੂੰ ਪੇਸ਼ ਕੀਤਾ ਗਿਆ ਹੈ, ਇਹਨਾਂ ਦੋਸਤੀ ਤੇ ਦੁਸ਼ਮਣੀ ਦੇ ਰਿਸ਼ਤਿਆਂ ਦੇ ਨਿਭਾਅ ਦਾ ਕੇਂਦਰੀ ਧੁਰਾ ਹੈ ਜਿਹੜਾ ਉਹ ਅਣਖ ਤੇ ਸ਼ਾਨ ਬਣਦੇ ਹਨ। ਸਾਡੇ ਪੇਂਡੂ ਕਿਸਾਨੀ ਜੀਵਨ ਵਿੱਚ ਪਲੇ ਬੜੇ ਬੰਦੇ ਅਣਖ ਨਾਲ ਜਿਉਣਾ ਪਸੰਦ ਕਰਦੇ ਹਨ। ਮੜਕ ਸਾਡੇ ਪੰਜਾਬੀ ਸੱਭਿਆਚਾਰ ਦੀ ਇੱਕ ਅਜਿਹੀ ਕੀਮਤ ਹੈ ਜਿਹੜੀ ਪੰਜਾਬੀਆਂ ਦੀਆਂ ਰਗਾਂ ਵਿੱਚ ਦੌੜਦੇ ਲਹੂ ਦੇ ਨਾਲ ਹੀ ਵਹਿੰਦੀ ਹੈ। ਨਾਵਲ ਵਿੱਚ ਜਿੰਦਾ ਦੇ ਨਿਮਨਲਿਖਤ ਸ਼ਬਦ ਨਾਵਲ ਦੇ ਅਜਿਹੇ ਵਿਸ਼ੇ ਵੱਲ ਸੰਕੇਤ ਕਰਦੇ ਹਨ। ਉਹ ਆਖਦੀ ਹੈ ਇੱਕ ਥਾਂ ਤੇ ਨਾਵਲ ਦੇ ਵਿੱਚ, ਜੱਟ ਦੀ ਇੱਜ਼ਤ, ਆਕੜ ਤੇ ਆਣ ਕੰਡ ਨਾਲ ਹੁੰਦੀ ਹੈ, ਪੈਸਿਆਂ ਜਾਂ ਕਿੱਲਿਆਂ ਦੇ ਘੱਟ ਵੱਧ ਹੋਣ ਨਾਲ ਨਹੀਂ ਘਟਦੀ ਵੱਧਦੀ। ਪੈਸੇ ਤੇ ਕੰਜਰਾਂ ਦੇ ਘਰਾਂ ਵਿੱਚ ਸਾਰਿਆਂ ਤੋਂ ਵੱਧ ਹੁੰਦੇ ਨੇ। ਨਾਵਲ ਵਿੱਚ ਅਣਖ ਦੀ ਇਹੋ ਕਦਰ ਲੱਖੀ ਨੂੰ ਸੁਦਾਗਰ ਦਾ ਕਤਲ ਕਰਨ ਲਈ ਮਜਬੂਰ ਕਰਦੀ ਹੈ। ਭਾਵੇਂ ਨਾਵਲ ਦੀ ਕਹਾਣੀ ਤੋਂ ਇਸ ਤਰ੍ਹਾਂ ਜਾਪਦਾ ਹੈ ਕਿ ਲੱਖੀ ਆਪਣੇ ਪਿਤਾ ਵਰਿਆਮ ਸਿੰਘ ਦੇ ਕਤਲ ਦਾ ਬਦਲਾ ਸੁਦਾਗਰ ਨੂੰ ਮਾਰ ਕੇ ਲੈਂਦਾ ਹੈ, ਪਰ ਇੱਥੇ ਸਮਝਣਯੋਗ ਨੁਕਤਾ ਇਹ ਹੈ ਕਿ ਲੱਖੀ ਸੁਦਾਗਰ ਦਾ ਕਤਲ ਬਦਲੇ ਦੀ ਭਾਵਨਾ ਲਈ ਘੱਟ ਤੇ ਅਣਖ ਲਈ ਜ਼ਿਆਦਾ ਕਰਦਾ ਹੈ। ਇੱਥੇ ਇਹ ਜ਼ਿਕਰਯੋਗ ਹੈ ਕਿ ਅਣਖ ਪੰਜਾਬੀ ਸੱਭਿਆਚਾਰ ਵਿੱਚ ਕੋਈ ਨਕਾਰਾਤਮਕ ਕੀਮਤ ਨਹੀਂ, ਸਗੋਂ ਪੰਜਾਬ ਵਿੱਚ ਅਣਖ ਦਾ ਸੰਕਲਪ ਸੱਚ ਤੇ ਸਦਾਚਾਰ ਵਿੱਚੋਂ ਜਨਮਦਾ ਹੈ। ਝੂਠਾ ਤੇ ਮੱਕਾਰ ਆਦਮੀ ਅਣਖੀਲਾ ਹੋ ਹੀ ਨਹੀਂ ਸਕਦਾ। ਇਸ ਲਈ ਪੰਜਾਬੀ ਬੰਦਾ ਸੱਚਾਈ ਤੇ ਸਦਾਚਾਰਕਤਾ ਕਾਰਨ ਹੀ ਅਣਖੀਲਾ ਹੁੰਦਾ ਹੈ। ਇਸ ਤੱਥ ਦੀ ਪੁਸ਼ਟੀ ਨਾਵਲ ਵਿਚਲੇ ਪਾਤਰਾਂ ਦੇ ਵਿਵਹਾਰ ਤੋਂ ਭਲੀ ਭਾਂਤ ਹੋ ਜਾਂਦੀ ਹੈ। ਨਾਵਲ ਵਿੱਚ ਲੱਖੀ, ਦੀਪੋ, ਫੌਜਾ ਸਿੰਘ, ਜਿੰਦਾ ਤੇ ਵੀਰ ਕੌਰ ਆਦਿ ਆਪਣੀਆਂ ਇਖਲਾਕੀ ਜ਼ਿੰਮੇਵਾਰੀਆਂ ਨਿਭਾਉਂਦੇ ਹਨ। ਇਸ ਤੋਂ ਇਲਾਵਾ ਨਾਵਲ ਵਿੱਚ ਰਿਸ਼ਤਿਆਂ ਪ੍ਰਤੀ ਵਫਾ, ਰਿਸ਼ਤਿਆਂ ਦਾ ਨਿਭਾਅ, ਪੇਂਡੂ ਭਾਈਚਾਰਕ ਸਾਂਝ ਦੀ ਪੇਸ਼ਕਾਰੀ ਨਾਵਲ ਵਿੱਚ ਬੜੀ ਖੂਬਸੂਰਤੀ ਨਾਲ ਕੀਤੀ ਗਈ ਹੈ। ਗੁਲਜ਼ਾਰ ਸਿੰਘ ਸੰਧੂ ਲਿਖਦੇ ਹਨ ਕਿ ਕਿਹੜੇ ਰਿਸ਼ਤੇ ਦੀ ਕਿਹੜੀ ਥਾਂ ਹੈ ਤੇ ਕਿਹੜੀ ਸਥਿਤੀ ਵਿੱਚ ਉਸਨੇ ਕਿਵੇਂ ਨਿਬੜਨਾ ਹੈ, ਇਹ ਸਿੱਖਣ ਲਈ ਕਿਸੇ ਸਕੂਲ ਜਾਣ ਦੀ ਲੋੜ ਨਹੀਂ ਪੈਂਦੀ। ਇਹ ਰਿਸ਼ਤੇ ਸੁਤੇ ਸਿੱਧ ਹੀ ਪਿੰਡ ਵਾਸੀਆਂ ਦੀਆਂ ਰਗਾਂ ਵਿੱਚ ਸਮਾਏ ਹੁੰਦੇ ਹਨ। ਇਹੋ ਹੀ ਕਾਰਨ ਹੈ ਕਿ ਨਾਵਲ ਵਿਚਲੇ ਸਾਰੇ ਪਾਤਰ ਇੱਕ ਦੂਸਰੇ ਲਈ ਸਾਬਤ ਕਦਮ ਖੜ੍ਹੇ ਰਹਿੰਦੇ ਹਨ। ਹਰ ਇੱਕ ਪਾਤਰ ਆਪਣੀ ਪੂਰੀ ਵਾਹ ਲਾ ਕੇ ਰਿਸ਼ਤਿਆਂ ਵਿੱਚ ਪੂਰਾ ਨਿਬੜਦਾ ਹੈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਨਾਵਲ ਵਿੱਚ ਵਰਿਆਮ ਸਿੰਘ ਦੇ ਕਤਲ ਤੋਂ ਬਾਅਦ ਫੌਜਾ ਸਿੰਘ ਆਪਣੀ ਦੋਸਤੀ ਨਿਭਾਉਂਦਿਆਂ ਜਿੰਦਾ ਦੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸੰਭਾਲਦਾ ਹੈ। ਜਿੱਥੇ ਉਹ ਵਰਿਆਮ ਸਿੰਘ ਦੀ ਪੈਲੀ ਦੀ ਵਾਹੀ ਕਰਦਾ ਹੈ, ਉੱਥੇ ਉਸਦੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਵੀ ਵੱਧ ਪਿਆਰ ਦਿੰਦਾ ਹੈ। ਇਸੇ ਤਰ੍ਹਾਂ ਜਦੋਂ ਫੌਜਾ ਸਿੰਘ ਦਾ ਪੁੱਤਰ ਮੱਖਣ ਅਚਾਨਕ ਸੱਪ ਲੜਨ ਕਾਰਨ ਮਰ ਜਾਂਦਾ ਹੈ, ਤਾਂ ਲੱਖੀ ਆਪਣੀ ਅਖਲਾਕੀ ਜ਼ਿੰਮੇਵਾਰੀ ਸਮਝਦਿਆਂ ਫੌਜਾ ਸਿੰਘ ਦਾ ਸਾਰਾ ਕੰਮਕਾਜ ਆਪ ਸਾਂਭ ਲੈਂਦਾ ਹੈ ਤੇ ਉਸ ਨੂੰ ਮੱਖਣ ਸਿੰਘ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦਾ। ਇਸ ਤਰ੍ਹਾਂ ਨਾਵਲਕਾਰ ਨੇ ਸਾਡੀ ਪੇਂਡੂ ਭਾਈਚਾਰਕ ਸਾਂਝ ਦੀਆਂ ਅਜਿਹੀਆਂ ਕਦਰਾਂ ਕੀਮਤਾਂ ਦੀ ਪੇਸ਼ਕਾਰੀ ਬੜੀ ਹੀ ਸਹਿਜਤਾ ਨਾਲ ਕੀਤੀ ਹੈ। ਇਸ ਨਾਵਲ ਵਿੱਚ ਨਾਵਲਕਾਰ ਨੇ ਨਾਇਕ ਦੇ ਵਿਅਕਤੀਗਤ ਅਵਚੇਤਨ ਨੂੰ ਵੀ ਬੜੀ ਬਾਰੀਕੀ ਨਾਲ ਪੇਸ਼ ਕੀਤਾ ਹੈ। ਨਾਵਲ ਦਾ ਨਾਇਕ ਲੱਖੀ ਕੇਵਲ ਜੋਸ਼ੀਲਾ ਤੇ ਜ਼ੋਰਾਵਰ ਨੌਜਵਾਨ ਹੀ ਨਹੀਂ, ਬਲਕਿ ਉਹ ਆਪਣੇ ਅੰਦਰ ਨੈਤਿਕ ਕਦਰਾਂ ਕੀਮਤਾਂ ਦੀ ਚੇਤਨਤਾ ਦੇ ਉਥਾਨ ਨੂੰ ਵੀ ਮਹਿਸੂਸ ਕਰਦਾ ਹੈ। ਆਪਣੀ ਇਸੇ ਇਖਲਾਕੀ ਚੇਤਨਾ ਕਾਰਨ ਹੀ ਉਹ ਆਪਣੇ ਪਿਤਾ ਦੇ ਕਤਲ ਦਾ ਬਦਲਾ ਲੈਣ ਉਪਰੰਤ ਉਪਰਾਮ ਹੋ ਕੇ ਆਤਮ ਸੰਤਾਪ ਭੋਗਦਾ ਹੈ। ਇਸ ਉਪਰੰਤ ਉਸ ਦੀ ਨੈਤਿਕ ਚੇਤਨਾ ਉਦੋਂ ਹੋਰ ਪ੍ਰਚੰਡ ਹੋ ਜਾਂਦੀ ਹੈ ਜਦੋਂ ਜੇਲ੍ਹ ਵਿੱਚ ਉਹ ਹੁਕਮ ਸਿੰਘ ਸਿਆਸੀ ਦੇ ਪ੍ਰਭਾਵ ਹੇਠ ਆਉਂਦਾ ਹੈ। ਉਸ ਦੀ ਸੀਮਿਤ ਭਾਈਚਾਰਕ ਸਾਂਝ ਵਿਸ਼ਾਲ ਹੋ ਕੇ ਦੇਸ਼ ਪ੍ਰੇਮ ਵਿੱਚ ਪਰਿਵਰਤਿਤ ਹੋ ਜਾਂਦੀ ਹੈ। ਅੰਤ ਵਿੱਚ ਹੁਕਮ ਸਿੰਘ ਸਿਆਸੀ ਵਾਲੇ ਰਾਹ ਤੁਰਨ ਨਾਲ ਉਸ ਦਾ ਭਾਈਚਾਰਕ ਮੋਹ ਵਧੇਰੇ ਵਿਸ਼ਾਲ ਤੇ ਪਰਿਪੱਕ ਹੋ ਜਾਂਦਾ ਹੈ। ਇਸ ਤਰ੍ਹਾਂ ਇਸ ਸਮੁੱਚੀ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਦੁਆਬਾ ਅਫ਼ਜ਼ਲ ਅਹਿਸਨ ਰੰਧਾਵਾ ਦਾ ਇੱਕ ਅਜਿਹਾ ਸਫਲ ਨਾਵਲ ਹੈ, ਜਿਹੜਾ ਆਪਣੇ ਸਰਲ ਤੇ ਸਾਦਾ ਬਿਰਤਾਂਤ ਦੇ ਬਾਵਜੂਦ ਪੰਜਾਬ ਦੇ ਪੇਂਡੂ ਸੱਭਿਆਚਾਰ ਤੇ ਸੁਭਾਅ ਨੂੰ ਅਨੇਕ ਪੱਖਾਂ ਸਹਿਤ ਬਿਆਨਦਾ ਹੈ। ਗੁਲਜ਼ਾਰ ਸਿੰਘ ਸੰਧੂ ਦੇ ਸ਼ਬਦਾਂ ਵਿੱਚ, ਅਫ਼ਜ਼ਲ ਅਹਿਸਨ ਰੰਧਾਵਾ ਨੇ ਆਪਣੇ ਨਾਵਲਾਂ, ਕਹਾਣੀਆਂ ਤੇ ਨਾਟਕਾਂ ਵਿੱਚ ਪੰਜਾਬ ਦੇ ਵੀਰਾਂ, ਵਰਿਆਮਿਆਂ ਤੇ ਸੂਰਮਿਆਂ ਦੇ ਅਜਿਹੇ ਨਕਸ਼ ਉਲੀਕੇ ਹਨ ਕਿ ਉਹਨਾਂ ਦੀ ਬਹਾਦਰੀ, ਅਣਖ ਤੇ ਦਰਿਆਦਿਲੀ ਦਾ ਜਾਦੂ ਪੜ੍ਹਨ ਵਾਲਿਆਂ ਦੇ ਸਿਰ ਚੜ੍ਹ ਕੇ ਬੋਲਣ ਲੱਗਦਾ ਹੈ। ਅਖੀਰ ਵਿੱਚ ਮੈਂ ਆਸ ਕਰਦਾ ਹਾਂ ਕਿ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇਗੀ ਤੇ ਖਾਸ ਤੌਰ ਤੇ ਵਿਦਿਆਰਥੀਆਂ ਨੂੰ ਦੁਆਬਾ ਨਾਵਲ ਸਮਝਣ ਵਿੱਚ ਮਦਦ ਕਰੇਗੀ। ਪਰ ਜ਼ਰੂਰੀ ਹੈ ਕਿ ਵਿਦਿਆਰਥੀ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਦੁਆਬਾ ਨਾਵਲ ਇੱਕ ਵਾਰ ਜ਼ਰੂਰ ਪੜ੍ਹ ਲੈਣ। ਧੰਨਵਾਦ।